ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਅੱਜ ਕੁਝ ਮੁੱਦਿਆਂ ਨੂੰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਜੀ, ਜੋ ਪਿਛਲੇ ਦਿਨੀ ਚੱਲਿਆ ਤਾਂ ਵੈਸੇ ਕਾਫੀ ਟਾਈਮ ਤੋਂ ਆ ਰਿਹਾ, ਅਕਾਲੀ ਦਲ ਦੀ ਪੋਲਿਟਿਕਸ, ਸਿੱਖ ਪੰਥ। ਅੱਜ ਜਿਹੜੇ ਮੁੱਦੇ ਤੇ ਬੋਲਣ ਲੱਗੇ ਆ, ਕੱਲ੍ਹ ਦਾ ਬੜਾ ਭੁਲੇਖਾ ਪਾਇਆ ਜਾ ਰਿਹਾ ਪੰਜਾਬੀਆਂ ਦੇ ਮਨਾਂ ਵਿੱਚ, ਦੇਸ਼ ਵਿਦੇਸ਼ ਵਸਦੇ ਸਿੱਖਾਂ ਦੇ ਮਨਾਂ ਵਿੱਚ। ਉਹਦੇ ਸੰਬੰਧ 'ਚ ਕੁਝ ਮਨ ਦੇ ਵਲਵਲੇ ਸੀ, ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਜਿਸ ਮਨੁੱਖ ਨੂੰ, ਜਿਸ ਇਨਸਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ, ਜੋ ਸਿੱਖਾਂ ਦਾ ਸਰਵਉੱਚ ਹੈ, ਜਿੱਥੇ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਗੁਰੂ ਨਾਨਕ ਨਾਮ ਲੇਵਾ ਸੰਗਤ ਇਲਾਹੀ ਹੁਕਮ ਨੂੰ ਮੰਨ ਕੇ, ਉੱਥੋਂ ਆਏ ਆਦੇਸ਼ ਨੂੰ ਮੰਨ ਕੇ ਆਪਣੇ ਜੀਵਨ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਨੂੰ ਢਾਲ ਬਣਾਉਂਦੇ ਨੇ, ਉਹਦਾ ਹੁਕਮ ਮੰਨ ਕੇ ਹਰੇਕ ਗੱਲ ਮੰਨੀ ਜਾਂਦੀ ਆ। ਜਿਸ ਇਨਸਾਨ ਨੂੰ ਉਸ ਪਵਿੱਤਰ ਪਦਵੀ ਤੇ ਰਹਿਣ ਦਾ ਮਾਣ ਹਾਸਲ ਹੋਇਆ ਹੋਵੇ, ਮੈਂ ਗੱਲ ਕਰੂੰਗਾ ਗਿਆਨੀ ਹਰਪ੍ਰੀਤ ਸਿੰਘ ਦੀ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਜਥੇਦਾਰ ਜੀ ਸਨ, ਉਦੋਂ ਜੋ ਪਿੱਛੇ ਆਪਾਂ ਘਟਨਾਕ੍ਰਮ ਤੇ ਨਿਗਾਹ ਮਾਰੀਏ, 2 ਦਸੰਬਰ ਨੂੰ ਹੁਕਮਨਾਮਾ ਸਭ ਸੁਣਾਇਆ ਜਾਂਦਾ ਹੈ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ। ਜੋ ਪਿੱਛੇ ਸਾਰਾ ਵਰਤਾਰਾ ਹੋਇਆ ਸੀ ਸਰਕਾਰਾਂ ਦੇ ਵਿੱਚ ਰਹਿੰਦੇ ਹੋਏ, ਜਾਣੇ ਚ ਅਣਜਾਣੇ ਚ ਜੋ ਵੀ ਗੱਲਾਂ ਘਟਨਾਵਾਂ ਵਾਪਰੀਆਂ ਸੀ, ਉਹਦੇ ਸੰਬੰਧ ਵਿੱਚ ਇਹ ਘਟਨਾ ਸ਼ੁਰੂ ਕਿੱਥੋਂ ਹੁੰਦੀ ਆ, ਕਿਵੇਂ ਸਾਰਾ ਟੰਬਰ ਰਚਿਆ ਜਾਂਦਾ, ਇਹ ਤੋਂ ਸਾਰੇ ਤਕਰੀਬਨ ਭਲੀ ਭਾਂਤ ਜਾਣੂ ਆ। ਕਿਵੇਂ ਕੁਝ ਲੀਡਰ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਲਈ, ਕਿਵੇਂ ਆਪਣੇ ਕੁਰਸੀ ਦੀ ਲਾਲਸਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਸ਼ੇਸ਼ ਟਾਰਗੇਟ ਕਰਕੇ ਆਪਣੀ ਪੋਲਿਟਿਕਸ ਨੂੰ ਚਮਕਾਉਣ ਲਈ ਇੱਕ ਸਕ੍ਰਿਪਟ ਲਿਖੀ ਜਾਂਦੀ ਆ, ਕਿੱਥੇ ਲਿਖੀ ਜਾਂਦੀ ਆ, ਕੌਣ ਬੰਦੇ ਉਹ 'ਚ ਭਾਗੀਦਾਰ ਹੁੰਦੇ ਆ, ਸਭ ਆਪਾਂ ਜਾਣੂ ਉਹਨਾਂ ਗੱਲਾਂ ਤੋਂ। ਗਿਆਨੀ ਹਰਪ੍ਰੀਤ ਸਿੰਘ ਉਸ ਮੀਟਿੰਗਾਂ ਦਾ ਹਿੱਸਾ ਹੁੰਦੇ ਨੇ, ਆਪ ਸਾਰਾ ਕੁਝ ਲਿਖ ਕੇ ਸ਼ਿਕਾਇਤਾਂ ਲੈਂਦੇ ਨੇ, ਸ਼ਿਕਾਇਤਾਂ ਲਿਖ ਕੇ ਉਸ ਗੱਲਾਂ ਨੂੰ ਵੀ ਬੇਪਰਵਾਹ ਹੁੰਦੇ ਹੋਏ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਿਮਾਣੇ ਗੁਰੂ ਦੇ ਸਿੱਖ ਹੋਣ ਦੇ ਨਾਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਨਿਵਾ ਕੇ, ਨੀਵੇਂ ਹੋ ਕੇ, ਨਤਮਸਤਕ ਹੋ ਕੇ, ਸਾਰਾ ਕੁਝ ਝੋਲੀ ਪਾਉਂਦੇ ਹੋਏ ਹੱਥ ਜੋੜ ਕੇ ਜੋਦੜੀ ਅਰਦਾਸ ਕਰਦੇ ਆ ਵੀ ਜੋ ਵੀ ਫਰਮਾਨ ਸੁਣਾਇਆ ਜਾਏਗਾ, ਗੁਰੂ ਦੇ ਸਿੱਖ ਹੋਣ ਦੇ ਨਾਤੇ ਝੋਲੀ ਪਵਾ ਕੇ ਉਹਦੇ ਤੇ ਹਰ ਇੱਕ ਨੀਵੇਂ ਹੋ ਕੇ ਮੰਨਾਂਗੇ, ਉਹਦੇ ਮੁਤਾਬਕ ਅੱਗੇ ਚੱਲਾਂਗੇ। ਹੁੰਦਾ ਕੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਜਦੋਂ ਉੱਥੇ ਫੈਸਲਾ ਕਰ ਰਹੇ ਸੀ, ਜੋ ਉੱਥੋਂ ਹੁਕਮ ਸੁਣਾ ਰਹੇ ਸੀ, ਜੋ ਉਹਨਾਂ ਦੀ ਬੋਲਬਾਣੀ ਸੀ, ਜੋ ਉਹਨਾਂ ਦੀ ਉੱਥੇ ਸ਼ਬਦਾਵਲੀ ਸੀਗੀ, ਉਹਨੂੰ ਸੁਣ ਕੇ ਜਿਹਨੂੰ ਜਿਹੜੇ ਮੈਂ ਕਹਿੰਦਾ ਵੀ ਕਿਸੇ ਸਿੱਖ, ਜਿਹੜੇ ਸਿੱਖ ਨੂੰ ਪੋਲਿਟਿਕਸ ਦੇ ਨਾਲ ਬਿਲਕੁਲ ਵੀ ਵਾਹ ਵਾਸਤਾ ਨਹੀਂ, ਇੱਕ ਪੈਸੇ ਦਾ ਵੀ ਕੋਈ ਲੈਣ ਦੇਣਾ ਨਹੀਂ, ਸੰਬੰਧ ਨਹੀਂ, ਸਿਰਫ ਆਪਣਾ ਰੱਬ ਦਾ ਨਾਮ ਜਪਦੇ ਨੇ, ਆਪਣਾ ਕਿਰਤ ਕਰਦੇ ਨੇ, ਆਪਣਾ ਪਰਿਵਾਰਾਂ ਦੇ ਵਿੱਚ ਗ੍ਰਹਿਸਥੀ ਜੀਵਨ ਬਤੀਤ ਕਰਦੇ ਨੇ, ਉਹਨਾਂ ਦੇ ਵੀ ਮਨਾਂ ਨੂੰ ਠੇਸ ਪਹੁੰਚੀ ਸੀ ਵੀ ਕਿ ਜਿਹੜਾ ਵਿਅਕਤੀ ਇਸ ਪਦਵੀ ਤੇ ਬੈਠਾ, ਕਿ ਉਹਦੀ ਸ਼ਬਦਾਵਲੀ ਇਹ ਸਹਿਣਯੋਗ ਹੈ? ਕਿਆ ਇਹ ਸ਼ਬਦਾਵਲੀ ਉਹਦੇ ਲਈ ਬੋਲਣੀ ਬਣਦੀ ਹੈ? ਚਲੋ, ਸਾਰਾ ਕੁਝ ਆਪਾਂ ਨੇ ਲਾਈਵ ਦੇਖਿਆ ਉੱਥੇ ਕੀ ਕੁਝ ਵਾਪਰਿਆ। ਪਹਿਲਾਂ ਨਹੀਂ ਕਦੇ ਇਸ ਵਿਸ਼ੇ ਤੇ ਬੋਲੇ, ਕਿਉਂਕਿ ਇੱਕ ਸਿੱਖ ਹੋਣ ਦੇ ਨਾਤੇ, ਗੁਰੂ ਦਾ ਸਿੱਖ ਹੋਣ ਦੇ ਨਾਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੇ ਖਿਲਾਫ ਇੱਕ ਸ਼ਬਦ ਵੀ ਮਨ ਦੇ ਵਿੱਚ ਬੋਲਣਾ ਤਾਂ ਬਹੁਤ ਦੂਰ ਦੀ ਗੱਲ ਆ, ਕਦੇ ਮਨ ਦੇ ਵਿੱਚ ਖਿਆਲ ਵੀ ਨਹੀਂ ਆਉਂਦਾ, ਕਿਉਂਕਿ ਉਹ ਮੁਕੱਦਸ ਸਥਾਨ ਹੈ। ਉਹਦੇ ਬਾਰੇ ਨਹੀਂ ਅਸੀਂ ਕਿਸੇ ਨੂੰ ਕੁਝ ਕਹਿ ਸਕਦੇ, ਨਹੀਂ ਅਸੀਂ ਕਿਸੇ ਦੇ ਖਿਲਾਫ ਸੁਣ ਸਕਦੇ। ਗਿਆਨੀ ਹਰਪ੍ਰੀਤ ਸਿੰਘ ਜੋ ਉੱਥੇ ਸਕ੍ਰਿਪਟ ਲਿਖੀ ਗਈ ਉਹਦੇ ਵਿੱਚ ਉਹਨਾਂ ਦੀ ਝਲਕ ਆ ਰਹੀ ਸੀ, ਉਹਨਾਂ ਦੀ ਲਾਲਸਾ ਦਿਖ ਰਹੀ ਸੀ ਵੀ ਕਿਤੇ ਨਾ ਕਿਤੇ ਸਿੱਖ ਪੰਥ ਦੇ ਵਿੱਚ ਸਾਜ਼ਿਸ਼ ਦੇ ਤਹਿਤ ਪਾੜਾ ਪਾਇਆ ਜਾ ਰਿਹਾ, ਸਿੱਖ ਪੰਥ ਨੂੰ ਉਸ ਅਕਾਲ ਤਖਤ ਸਾਹਿਬ ਨੂੰ ਵਰਤ ਕੇ ਉੱਥੇ ਪੋਲਿਟਿਕਸ ਕਰੀ ਜਾ ਰਹੀ ਹੈ, ਅਕਾਲੀ ਦਲ ਨੂੰ ਢਾਹ ਲਾਈ ਜਾ ਰਹੀ ਹੈ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਮਜ਼ੋਰ ਕਰਿਆ ਜਾ ਰਿਹਾ। ਇਹ ਨਿਸ਼ਾਨਾ ਕੋਈ ਹੋਰ ਲਾ ਰਿਹਾ ਤੇ ਕਮਾਨ ਕਿਸੇ ਹੋਰ ਦੇ ਕੋਲ ਹੈ। ਉੱਥੇ ਸਾਰਾ ਜੋ ਵਰਤਾਂਤ ਹੋਇਆ, ਕਿਵੇਂ ਉੱਥੇ ਤਨਖਾਹੀਏ ਕਰਾਰ ਦਿੱਤੇ ਗਏ, ਕਿਵੇਂ ਉੱਥੇ ਸਜ਼ਾਵਾਂ ਲਾਈਆਂ ਗਈਆਂ, ਕਿਵੇਂ ਗੁਰੂ ਦੇ ਸਿੱਖ ਨੇ ਸਿਰ ਨਿਵਾ ਕੇ ਉਹ ਸਜ਼ਾਵਾਂ ਭੁਗਤੀਆਂ, ਭੁਗਤ ਕੇ ਉੱਥੋਂ ਕਹਿ ਲਈਏ ਵੀ ਆਪਣੀ ਭੁੱਲ ਬਖਸ਼ਾਈ। ਤੇ ਅੱਜ ਤੱਕ ਇਤਿਹਾਸ 'ਚ ਕਦੇ ਨਹੀਂ ਹੋਇਆ ਵੀ ਜਿਹੜਾ ਗੁਰੂ ਦੇ ਦਰ ਤੇ ਨੀਵਾਂ ਹੋ ਕੇ ਗਿਆ ਹੋਵੇ ਤੇ ਉਹ ਖਾਲੀ ਝੋਲੀ ਵਾਪਸ ਆ ਜਾਵੇ। ਇਹ ਕਦੇ ਵੀ ਨਹੀਂ ਹੋਇਆ, ਨਾ ਹੋ ਸਕਦਾ, ਕਿਉਂਕਿ ਗੁਰੂ ਸਾਹਿਬ ਬੜੇ ਬੇਅੰਤ ਨੇ, ਬਖਸ਼ਣਹਾਰ ਨੇ। ਗੁਰੂ ਦਾ ਸਿੱਖ ਭੁੱਲਣਹਾਰ ਆ, ਉਹ ਬਖਸ਼ਣਹਾਰ ਆ, ਬਖਸ਼ ਕੇ ਹਮੇਸ਼ਾ ਹੀ ਆਪਣੇ ਆਪਣੇ ਸਿੱਖ ਤੇ ਗੁਰੂ ਹਮੇਸ਼ਾ ਹੀ ਮਿਹਰ ਭਰਿਆ ਹੱਥ ਹੀ ਰੱਖਦਾ, ਜਿਹੜਾ ਉਹਦੀ ਗੋਦ 'ਚ ਚਲਿਆ ਜਾਂਦਾ। ਕੱਲ੍ਹ ਜੋ ਡੈਲੀਗੇਟ ਇਜਲਾਸ ਸੱਦ ਕੇ ਭਗੌੜਾ ਦਲ ਨੇ ਇੱਕ ਜਾਅਲੀ ਦਲ ਬਣਾਇਆ, ਜਿਹਦੇ ਆਪੇ ਆਪ ਬੇਨਾਮੀ ਪਾਰਟੀ ਦੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ ਆ। ਕੀ ਤੁਹਾਡੀ ਜਿਹੜੀ ਲਾਲਸਾ ਸੀ ਜਾਂ ਜਿਹੜੇ ਤੁਸੀਂ ਅਗਾਏ ਵਗਾਏ ਪ੍ਰੈਸ ਕਾਨਫਰੰਸਾਂ ਦੇ ਵਿੱਚ ਸਟੇਜਾਂ ਤੇ ਬੋਲਦੇ ਸੀ, ਉਹ ਤੁਹਾਡੀ ਲਾਲਸਾ ਕੱਲ੍ਹ ਪੂਰੀ ਹੋ ਗਈ। ਤੁਹਾਨੂੰ ਮੁਬਾਰਕ ਹਰਪ੍ਰੀਤ ਸਿੰਘ ਜੀ। ਹੁਣ ਤੁਹਾਡੇ ਗੱਲ ਜਥੇਦਾਰ ਸ਼ਬਦ ਲਾਉਣ ਨੂੰ ਵੀ ਦਿਲ ਨਹੀਂ ਕਰਦਾ, ਕਿਉਂਕਿ ਜਦੋਂ ਕੁਛ ਤੱਥ ਨੇ, ਜਦੋਂ ਤੁਸੀਂ ਜਥੇਦਾਰ ਸੀ, ਤੁਹਾਡਾ ਉੱਥੇ ਡਿਊਟੀ ਸੀ ਸਿੱਖਾਂ ਦੀ ਰਹਿਨੁਮਾਈ ਕਰਨੀ, ਪੰਥ ਦੀ ਰਹਿਨੁਮਾਈ ਕਰਨੀ, ਉਹਨਾਂ ਦੇ ਪ੍ਰਤੀ ਸੰਗਤ ਨੂੰ ਸੁਚੇਤ ਕਰਦੇ ਰਹਿਣਾ, ਸਿੱਖਾਂ ਦੇ ਹੱਕਾਂ ਦੇ ਹਿੱਤਾਂ ਦੀ ਗੱਲ ਦੀ ਰਾਖੀ ਕਰਨੀ, ਸਮੇਂ-ਸਮੇਂ ਤੇ ਸਰਕਾਰਾਂ ਨੂੰ ਵਗਾਰਨਾ। ਤੁਸੀਂ ਪਹਿਲਾਂ ਵਗਾਰਦੇ ਵੀ ਰਹੇ, ਤੁਹਾਨੂੰ ਸਤਿਕਾਰ ਵੀ ਬਹੁਤ ਮਿਲਿਆ ਪੰਥ ਵੱਲੋਂ। ਤੁਸੀਂ ਜਦੋਂ ਬੋਲਦੇ ਸੀ ਤਾਂ ਤੁਹਾਨੂੰ ਸੰਗਤ ਨੇ ਮਨਾਂ ਮੂੰਹੀ ਪਿਆਰ ਵੀ ਬਖਸ਼ਿਆ, ਹੱਥਾਂ ਤੇ ਵੀ ਚੱਕਿਆ, ਕਿਉਂਕਿ ਜਿਹੜਾ ਉਹ ਤਖਤ ਹੈ, ਤਖਤ ਦੇ ਉੱਤੇ ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ ਚੱਲਦੀ, ਉੱਥੇ ਗੁਰੂ ਦੀ ਕਲਾ ਵਰਤਦੀ ਹੈ, ਉੱਥੇ ਗੁਰੂ ਸਾਹਿਬ ਦੇ ਹੁਕਮਾਂ 'ਚ ਹੀ ਸਾਰਾ ਕੁਝ ਹੁੰਦਾ। ਉੱਥੇ ਜਿਹਨੂੰ ਸੇਵਾ ਮਿਲਣੀ ਆ ਉਹ ਵੀ ਗੁਰੂ ਦਾ ਹੁਕਮ ਹੈ, ਜਿਹਨੂੰ ਸੇਵਾ ਤੋਂ ਚੱਲਦਾ ਕਰਨਾ ਇਹ ਵੀ ਗੁਰੂ ਦੀ ਕਲਾ ਵਰਤਦੀ ਹੈ। ਜਦੋਂ ਤੁਸੀਂ ਉੱਥੇ ਤੁਹਾਨੂੰ ਸੇਵਾ ਮਿਲੀ, ਤੁਸੀਂ ਉੱਥੇ ਕਾਰਜ ਆਰੰਭੇ, ਤੁਹਾਨੂੰ ਵਾਹ ਵਾਹ ਵੀ ਬਹੁਤ ਮਿਲੀ। ਤੁਸੀਂ ਜੋ ਤੁਹਾਡਾ ਪਿਛਲੇ ਕੋਈ ਪੂਰਬਲੇ ਜਨਮਾਂ ਦਾ ਕੋਈ ਲੇਖਾ ਕਮਾਇਆ ਹੋਊ, ਜੋ ਤੁਸੀਂ ਕਮਾਈ ਕਰੀ ਹੋਊਗੀ, ਤੁਹਾਨੂੰ ਉਹਦਾ ਫਲ ਮਿਲਿਆ। ਪਰੰਤੂ ਜਦੋਂ ਤੁਸੀਂ ਆ ਕੇ ਉੱਥੇ ਬੈਠ ਕੇ, ਜੋ ਤੁਸੀਂ ਉੱਥੇ ਬੈਠ ਕੇ ਸਿਆਸਤ ਕਰੀ, ਤੁਸੀਂ ਪੰਥ ਵਿਰੋਧੀ, ਪੰਜਾਬ ਵਿਰੋਧੀ ਸ਼ਕਤੀਆਂ ਦੇ ਹੱਥਾਂ ਵਿੱਚ ਖੇਡੇ, ਸਾਰਾ ਟੰਬਰ ਰਚ ਕੇ ਏਜੰਸੀਆਂ ਦੇ ਹੱਥਾਂ 'ਚ ਖੇਡ ਕੇ ਜੋ ਤੁਸੀਂ ਉੱਥੇ ਵਰਤਾਰਾ ਕਰਿਆ, ਅਤੀ ਨਿੰਦਣਯੋਗ ਆ। ਕਿਉਂਕਿ ਕੁਝ ਸਮੇਂ ਪਹਿਲਾਂ ਜਦੋਂ ਤੁਹਾਡਾ ਬੋਲਣਾ ਬਣਦਾ ਸੀ, ਤੁਸੀਂ ਤੁਹਾਡੀ ਸਾਜ਼ਿਸ਼ੀ ਚੁੱਪ ਕਿਤੇ ਨਾ ਕਿਤੇ ਕੁਐਸਚਨ ਮਾਰਕ ਲਾਉਂਦੀ ਸੀ ਤੁਹਾਡੀ ਕਾਰਗੁਜ਼ਾਰੀ ਤੇ। ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਤੇ ਗੋਲੀ ਚੱਲਦੀ ਆ, ਸਰਕਾਰੀ ਬੰਦਿਆਂ ਵੱਲੋਂ ਗੋਲੀ ਚਲਾਈ ਜਾਂਦੀ ਆ, ਤੁਹਾਡਾ ਚੁੱਪ ਰਹਿਣਾ। ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹਦੇ ਘਰੇ ਮਹਾਰਾਜ ਸਰੂਪ ਗੁਰੂ ਸਾਹਿਬ ਦੀ ਸਵਾਰੀ ਵਾਲੀ ਗੱਡੀ ਦੇ ਵਿੱਚ ਉਹਦੇ ਘਰੇ ਪਹੁੰਚਦੇ ਆ, ਉੱਥੇ ਉਹਦੀ ਤਲਾਸ਼ੀ ਲੈਣੀ, ਕੁੱਤਿਆਂ ਤੱਕ ਜਿਹੜੇ ਆਪਣੇ ਡੌਗ ਸਕੁਆਡ ਡੌਗ ਹੁੰਦੇ ਨੇ ਉਹਨਾਂ ਵੱਲੋਂ ਤਲਾਸ਼ੀ ਲਈ ਜਾਂਦੀ ਹੈ, ਉਹਨਾਂ ਵੱਲੋਂ ਉਹ ਗੱਡੀ ਦੀ ਤਲਾਸ਼ੀ ਲੈਣੀ ਗੁਰੂ ਸਾਹਿਬ ਦੀ ਕਿਆ ਬੇਅਦਬੀ ਨਹੀਂ? ਤੁਹਾਡਾ ਸਾਜ਼ਿਸ਼ੀ ਚੁੱਪ ਰਹਿਣਾ, ਪਤਿਤ ਸਿੱਖਾਂ ਦੇ, ਪਤਿਤ ਵਿਅਕਤੀਆਂ ਦੇ ਤੁਸੀਂ ਅਰਦਾਸਾਂ 'ਚ ਸ਼ਾਮਲ ਹੁੰਦੇ ਹੋ, ਕਿਆ ਇਹ ਤੁਹਾਡੇ ਕਾਰਜਕਾਰੀ ਤੇ ਸਵਾਲੀਆ ਨਿਸ਼ਾਨ ਸੀ? ਕਿਹੜੇ ਤੁਹਾਡੇ ਐਡੇ ਹਿੱਤ ਸੀ ਵੀ ਤੁਹਾਡਾ ਉੱਥੇ ਜਾਏ ਬਿਨਾਂ ਸਰਦਾ ਹੀ ਨਹੀਂ ਸੀ? ਤੁਸੀਂ ਦੇਖੋ ਵੀ ਸੰਗਤ ਦਾ ਰੋਹ ਕਦੋਂ ਸ਼ੁਰੂ ਹੋਇਆ ਤੁਹਾਡੇ ਖਿਲਾਫ, ਕਿੱਥੋਂ ਕਿੱਥੋਂ ਸੰਗਤ ਨੇ ਤੁਹਾਡੇ ਤੇ ਕੁਐਸਚਨ ਮਾਰਕ ਕਰਨੇ ਸ਼ੁਰੂ ਕੀਤੇ ਨੇ। ਤੁਸੀਂ ਜੋ ਮਰਿਆਦਾ ਹੈ, ਕਿਆ ਤੁਸੀਂ ਉਹਦਾ ਘਾਣ ਨਹੀਂ ਕਰਿਆ? ਤੁਸੀਂ ਇੱਕ ਪਤਿਤ ਵਿਅਕਤੀ ਦੇ ਅਰਦਾਸ ਦੇ ਵਿੱਚ ਸ਼ਾਮਲ ਹੋਏ, ਤੁਸੀਂ ਅਰਦਾਸ ਕਰੀ ਜਾ ਕੇ ਉਹਦੇ ਆਨੰਦ ਕਾਰਜਾਂ ਦੀ, ਤੁਸੀਂ ਉਹਨਾਂ ਦੇ ਵਿਆਹਾਂ ਤੇ ਜਾ ਕੇ ਉੱਥੇ ਭਾਗੀਦਾਰ ਬਣੇ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਸ਼ਾਮਲ ਹੋਏ ਹੋ। ਕਿਆ ਇਹ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਉਹਨੂੰ ਢਾਹ ਨਹੀਂ ਲੱਗਦੀ? ਤੁਸੀਂ ਉੱਥੇ ਅਕਾਲ ਤਖਤ ਸਾਹਿਬ ਤੇ ਬਹਿ ਕੇ ਗਾਲਾਂ ਕੱਢਣੀਆਂ ਕਿਆ ਸ਼ੋਭਦੀਆਂ ਨੇ? ਤੁਸੀਂ ਕੱਲ੍ਹ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹ ਕੇ ਜੋ ਸ਼ਬਦਾਵਲੀ ਵਰਤੀ ਗਈ ਹੈ, ਕਿਆ ਇੱਕ ਗੁਰੂ ਦੇ ਸਿੱਖ ਨੂੰ ਇਹ ਸ਼ੋਭਾ ਦਿੰਦੀ ਹੈ? ਨਹੀਂ ਗਿਆਨੀ ਹਰਪ੍ਰੀਤ ਸਿੰਘ ਜੀ, ਨਹੀਂ। ਇਹ ਕਿਤੇ ਨਾ ਕਿਤੇ ਸਾਡੇ ਸਿੱਖ ਪੰਥ ਲਈ, ਸਾਡੀ ਸਿੱਖੀ ਲਈ, ਸਾਡੀ ਪੰਜਾਬੀਅਤ ਲਈ ਇਹ ਸ਼ਰਮਸ਼ਾਰ ਕਰਨ ਵਾਲੀ ਗੱਲ ਹੈ। ਤੁਸੀਂ ਪੋਲਿਟਿਕਸ ਕਰਨੀ ਆ, ਸਿਆਸਤ 'ਚ ਆਉਣਾ ਹੈ, ਤੁਹਾਨੂੰ ਤੁਹਾਡੇ ਕਾਰਜ ਲੱਖ ਲੱਖ ਮੁਬਾਰਕ, ਪਰੰਤੂ ਤੁਸੀਂ ਅਕਾਲ ਤਖਤ ਸਾਹਿਬ ਨੂੰ ਵਰਤਿਆ, ਤੁਸੀਂ ਉਸ ਢਾਲ ਨੂੰ ਵਰਤਿਆ ਜਿੱਥੇ ਹਮੇਸ਼ਾ ਹੀ ਸਿੱਖ ਇਨਸਾਫ ਦੀ ਆਸ ਰੱਖਦਾ, ਇਨਸਾਫ ਮਿਲਦਾ ਵੀ ਹੈ। ਤੁਹਾਡੇ ਕਰਨ ਨਾਲ ਕੋਈ ਅਕਾਲ ਤਖਤ ਸਾਹਿਬ ਦੀ ਸ਼ਾਨ ਨਹੀਂ ਘਟ ਗਈ। ਤੁਹਾਡੇ ਆਪਣੇ ਕੋਈ ਮਨੋਰਥ ਪੂਰੇ ਪਏ ਥੋੜ੍ਹੇ ਟਾਈਮ ਲਈ, ਵਕਤੀ ਤੌਰ ਤੇ ਪੂਰੇ ਹੋ ਗਏ ਹੋਣ, ਇਹ ਵੱਖਰੀ ਗੱਲ ਆ, ਪਰ ਉਹ ਸਰਵਉੱਚ ਸੀ, ਸਰਵਉੱਚ ਹੈ, ਸਰਵਉੱਚ ਰਹੇਗਾ। ਕਿਸੇ ਵਿਸ਼ੇਸ਼ ਵਿਅਕਤੀ ਦੇ ਉੱਥੇ ਤਾਂ ਦਿੱਲੀ ਦੀਆਂ ਹਕੂਮਤਾਂ ਨੇ ਢਾਹ ਕੇ ਵੇਖ ਲਿਆ, ਉਹਨਾਂ ਨੂੰ ਢਾਹ ਕੇ ਵੇਖ ਲਿਆ, ਉਹਨਾਂ ਦੀ ਵਿਚਾਰਧਾਰਾ ਨੂੰ ਉਹਨਾਂ ਨੇ ਢਾਹਣ ਦੀ ਕੋਸ਼ਿਸ਼ ਕਰੀ, ਉੱਥੇ ਬਿਲਡਿੰਗ ਨੂੰ ਢਾਹ ਕੇ ਦੇਖ ਲਿਆ। ਕਿਆ ਉਹਦੇ ਗੱਲ ਗੁਰੂ ਸਾਹਿਬ ਦਾ ਜੋ ਸੰਕਲਪ ਉੱਥੇ ਚੱਲਦਾ ਹੈ ਹਰ ਵਕਤ, ਕਿਆ ਉਹਨੂੰ ਕੋਈ ਫਰਕ ਪਿਆ? ਨਹੀਂ, ਪੈ ਨਹੀਂ ਸਕਦਾ, ਕਿਉਂਕਿ ਉਹ ਜੁਗੋ ਜੁਗ ਅਟਲ ਹੈ, ਉਹ ਜੁਗੋ ਜੁਗੋ ਅਟਲ ਹੈ, ਅਕਾਲ ਹੈ। ਉੱਥੇ ਤੁਹਾਡੇ ਇਹਨਾਂ ਗਤੀਵਿਧੀਆਂ ਦੇ ਨਾਲ ਕੋਈ ਫਰਕ ਨਹੀਂ ਪੈਣਾ, ਪਰ ਹਾਂ ਵਕਤੀ ਤੌਰ ਤੇ ਤੁਹਾਨੂੰ ਜ਼ਰੂਰ ਉੱਥੋਂ ਗੁਰੂ ਸਾਹਿਬ ਨੇ ਕਲਾ ਵਰਤਾ ਕੇ ਚੱਲਦਾ ਕਰਤਾ। ਤੁਸੀਂ ਤਾਂ ਗਿਆਨੀ ਜੀ ਪੰਥ ਦੀ ਸੇਵਾ ਦੇ ਵਿੱਚੋਂ ਕੁਰਸੀ ਦਾ ਮੇਵਾ ਭਾਲਣ ਲੱਗ ਗਏ। ਜਿਹੜਾ ਇਹ ਤੁਸੀਂ ਅੱਜ ਪ੍ਰਧਾਨ ਬਣੇ ਹੋ ਬੇਨਾਮੀ ਪਾਰਟੀ ਦੇ, ਇਹ ਤਾਂ ਪਹਿਲਾਂ ਪੰਥ ਦੀ ਸੇਵਾ, ਉਹਦੇ ਵਿੱਚੋਂ ਕਹਿੰਦੇ ਮੈਨੂੰ ਮਿਲੇ ਕੁਰਸੀ ਦੀ ਮੇਵਾ। ਇਹ ਤਾਂ ਸਾਰਾ ਹੀ ਧਾਰਮਿਕ ਤੁਸੀਂ ਪਲੇਟਫਾਰਮ ਨੂੰ ਵਰਤ ਕੇ ਆਪਣੀ ਸਿਆਸੀ ਲਾਲਸਾ ਪੂਰੀ ਕਰੀ ਆ। ਗਿਆਨੀ ਜੀ, ਇਹ ਸ਼ਰਮਸ਼ਾਰ ਕਰਦੀ ਆ। ਤੁਸੀਂ ਪੰਜਾਬੀਆਂ 'ਚ ਭੁਲੇਖਾ ਨਾ ਪਾਓ। ਤੁਸੀਂ ਉੱਥੇ ਖੜ੍ਹ ਕੇ ਅਕਾਲੀ ਦਲ ਨੂੰ ਕਮਜ਼ੋਰ ਕਰਨ 'ਚ ਕੋਈ ਕਸਰ ਨਹੀਂ ਛੱਡੀ। ਤੁਸੀਂ ਅਲੱਗ-ਅਲੱਗ ਸਟੇਟਮੈਂਟਾਂ ਦੇ ਕੇ ਲੀਡਰਸ਼ਿਪ ਨੂੰ ਕਮਜ਼ੋਰ ਕਰਨ 'ਚ ਕੋਈ ਕਸਰ ਨਹੀਂ ਛੱਡੀ, ਪਾਰਟੀ ਨੂੰ ਕਮਜ਼ੋਰ ਕਰਨ 'ਚ ਕੋਈ ਕਸਰ ਨਹੀਂ ਛੱਡੀ। ਪਰ ਗੁਰੂ ਸਾਹਿਬ ਦੀ ਕਿਰਪਾ ਗੈਲ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ 'ਚ ਆ ਕੇ ਹੀ ਅੱਗੇ ਪੰਜਾਬ ਦੀ ਵਾਗਡੋਰ ਸੰਭਾਲੇਗਾ। ਤੁਸੀਂ ਉੱਥੇ ਪਾਰਟੀ ਦਾ ਪਹਿਲਾਂ ਭੋਗ ਪਾਉਣ ਦੀਆਂ ਗੱਲਾਂ ਕਰਦੇ ਹੋ, ਫਿਰ ਤੁਸੀਂ ਨਵੇਂ ਦਲ ਦੀ ਆਪੇ ਸਭ ਤੋਂ ਪਹਿਲਾਂ ਮੈਂਬਰਸ਼ਿਪ ਲੈਂਦੇ ਹੋ, ਆਪੇ ਤੁਸੀਂ ਹੁਕਮਨਾਮਾ ਜਾਰੀ ਕਰਦੇ ਹੋ, ਆਪੇ ਤੁਸੀਂ ਉਸ ਹੁਕਮਨਾਮੇ ਤੋਂ ਭਗੌੜੇ ਹੋ ਜਾਂਦੇ ਹੋ। ਕਿਆ ਤੁਸੀਂ ਇਹ ਗੱਲ ਕਹੀ ਨਹੀਂ ਸੀ, ਜਥੇਦਾਰ ਜੀ ਵੱਲੋਂ ਇਹ ਗੱਲ ਕਹੀ ਨਹੀਂ ਗਈ ਵੀ ਸਾਰੇ ਚੁੱਲ੍ਹੇ ਸਮੇਟ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ? ਅੱਜ ਤੁਸੀਂ ਕਿਹੜੇ ਚੁੱਲ੍ਹੇ ਦੀ ਨਿਊ ਰੱਖੀ ਹੈ? ਕੀ ਉਹ ਸ਼੍ਰੋਮਣੀ ਅਕਾਲੀ ਦਲ ਹੈ? ਨਹੀਂ, ਉਹ ਭਗੌੜਾ ਦਲ ਹੈ। ਜਿਹੜੇ ਲੋਕਾਂ ਨੇ ਤਖਤ ਤੇ ਖੜ੍ਹ ਕੇ ਚਲਾਕੀ ਕਰੀ, ਚਤੁਰਾਈ ਵਰਤੀ, ਤੁਸੀਂ ਉਹਨਾਂ ਲੋਕਾਂ ਗੈਲ ਸਾਂਝਾਂ ਪਾਈਆਂ, ਤੁਸੀਂ ਉਹਨਾਂ ਲੋਕਾਂ ਤੋਂ ਸਨਮਾਨ ਕਰਾਏ, ਤੁਸੀਂ ਉਹਨਾਂ ਲੋਕਾਂ ਦੇ ਸਿਰ ਤੇ ਅੱਜ ਪ੍ਰਧਾਨਗੀ ਦਾ ਤਾਜ ਲਿਆ ਜਾਅਲੀ ਦਲ ਦਾ। ਗਿਆਨੀ ਜੀ, ਆਉਣ ਵਾਲੇ ਸਮੇਂ 'ਚ ਤੁਹਾਨੂੰ ਸੰਗਤ ਮਾਫ ਨਹੀਂ ਕਰੇਗੀ। ਜਿਸ ਤਖਤ ਨੂੰ ਤੁਸੀਂ ਵਰਤ ਕੇ ਸਿਆਸਤ ਕਰੀ ਆ, ਜਿਸ ਤੁਸੀਂ ਸਿੱਖਾਂ ਦੇ ਮੁਕੱਦਸ ਸਥਾਨ ਤੇ ਬਹਿ ਕੇ ਸੇਵਾ ਕਰਦਿਆਂ ਕਰਦਿਆਂ ਨੇ ਕੁਰਸੀ ਦੀ ਲਾਲਸਾ ਦੇ ਵਿੱਚ ਕੁਰਸੀ ਮੇਵਾ ਭਾਲੀ ਹੈ ਨਾ, ਸੰਗਤ ਤੁਹਾਨੂੰ ਮਾਫ ਨਹੀਂ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।